ਲੈ ਜਾਓ ਲੈ ਜਾਓ, ਜ਼ਬਰਦਸਤ ਚਿੱਟੀਆਂ ਅੱਖਾਂ ਦੀ, ਦਵੇ ਹੋਏ ਸਿੰਗ, ਲੰਮੇ ਕੰਨ, ਪੂਛ ਲੰਮੀ।
ਹੂੰ ਕੈ ਮਹੀਨੇ ਦੇ ਹੋਗੀ ਦੁੱਗੀ ਕਿ ਦੋ ਦੰਦ
ਇਹ ਦੋ ਦੰਦ ਆ, ਦੋ ਦੰਦ ਬਾਈ ਸਾਹਿਬ। ਤੂੰ ਮੈਂ ਮੰਨਦਾ ਤੇਰੀ ਗੱਲ, ਤੂੰ ਹੁਣ ਫਾਹਾ ਲੈ ਲਿਆ, ਅਸੀਂ ਥੋੜ੍ਹਾ ਫਾਹਾ ਲੈ ਲਿਆ।
ਹੂੰ ਲੈ ਮੈਂ ਫਾਦਰ ਚੀਜ਼ਾਂ ਦੇ ਫਿਰ ਪੈਸੇ ਲੱਗਦੇ ਨੇ ਯਾਰ, ਤੈਨੂੰ ਵੀ ਪਤਾ।
ਨਾਲ ਨਾਲ ਤਰਸੇਮ ਜੀ ਆਪਾਂ ਮਾਲ ਇੱਥੇ ਵੇਚੀ ਵੀ ਜਾਂਦੇ ਆ।
ਵੇਚੀ ਵੀ ਹੈ ਨਾ?
ਨਾਲ ਨਾਲ ਜਿਹੜੇ ਬੰਦੇ ਨੂੰ ਪਤਾ ਵੀ ਇੰਨੇ ਦੀ ਬੱਕਰੀ ਖਰੀਦੀ ਆ, ਹਜ਼ਾਰ ਰੁਪਏ ਦੋ, ਪੰਦਰਾਂ ਸੌ ਰੁਪਏ ਦੋ, ਬੱਕਰੀ ਲੈ ਜਾਓ।
ਹਾਂ।
ਲੈ ਕੇ ਜਾਓਗੇ ਬਾਈ ਚੌਦਾਂ ਦੀ, ਤੇਰਾਂ ਦੀ, ਬਾਈ ਜੀ ਬਾਰਾਂ ਦੀ ਲੈ ਜਾਓ।
ਨਹੀਂ ਨਹੀਂ, ਕਿੰਨੇ ਤੁਸੀਂ ਬੋਲੋ ਤੁਸੀਂ।
ਬੋਲੋ ਬੋਲੋ। ਘਰੇ ਜਨਮਿਆ? ਇਮਾਨਦਾਰੀਆਂ ਦੱਸੀ, ਇਮਾਨਦਾਰੀਆਂ ਦੱਸੀ, ਜਨਮਿਆ ਇਹ
ਹਾਂ, ਆਪਣੇ ਘਰੇ ਆ, ਆਪਣੇ ਘਰੇ ਆ। ਹੋਰ ਦੱਸ ਕੀ? ਹਾਂ, ਮੈਂ ਦਾ
ਬੱਕਰਾ ਤੇਰੇ ਘਰੇ ਜਨਮਿਆ ਇਹ? ਇਮਾਨਦਾਰੀਆਂ ਦੱਸੀ, ਇੱਧਰ ਮੂੰਹ ਕਰਕੇ।
ਆਹੋ, ਜਦ ਹੁਣ ਤੇਰੇ ਗਏ ਆ ਜਦ ਤਾਂ ਹੋਰ ਕਿਹਦੇ ਜਨਮ
ਬਸ ਰਹਿਣ ਦੇ, ਰਹਿਣ ਦੇ ਗੁਰੂ ਜੀ, ਉਸਤਾਦ ਜੀ। ਆਹੋ ਪਤਾਲੂ ਦੇ ਲੈ ਕਿੱਡੇ ਕਿੱਡੇ ਆ, ਚਾਰਾਂ ਮਹੀਨੇ ਦਾ ਮੈਂ ਹੋਣਾ।
ਤੇ ਪਤਾ ਲੋ ਤੇ ਏਡੇ ਹੀ ਹੋਣਾ ਹੁਣ ਜਦ ਰਸਨ ਪਾਣੀ ਖੁੱਲਾ ਮਿਲਦਾ।
ਰਾਸ਼ਨ ਪਾਣੀ ਨਹੀਂ
ਕਿੰਨੇ ਰੁਪਏ ਮੰਗਿਆ?
ਨਹੀਂ ਤੇ ਪੈਸੇ ਦਾ ਗੱਲ ਦੱਸਣੇ, ਇਹਦਾ ਬਾਈ ਹਜ਼ਾਰ ਰੁਪਏ ਮੁੱਲ, ਬਾਈ ਹਜ਼ਾਰ ਰੁਪਏ
ਦੱਸ ਕੋਲ ਹੈਂ, ਜੈ ਜੈ ਦੱਸ, ਜੈ ਜੈ ਬੋਲ।
ਜਾਇਜ਼ ਆ। ਬੱਚਾ ਵੀ ਦੇਖ ਲੈ ਵਧੀਆ, ਇਹਦਾ ਪੈਸੇ ਯਾਰ ਬਹੁਤ ਲੱਗ ਗਿਆ।
ਪੈਸੇ ਚੌਦਾਂ ਚੌਦਾਂ ਮੰਗੀ ਜਾਂਦੇ ਸੀ।
ਨਹੀਂ ਨਹੀਂ, ਆਹ ਦੇਖ ਲੈ, ਆ ਦੇਖ ਲੈ ਦੁੱਧ ਵਾਲੇ ਦਾ।
ਅੱਛਾ ਉਹ ਤਾਂ ਮੈਂ ਮੰਨਦਾ ਵਾਂ ਪੱਕਾ ਕਿਹਦਾ ਘੱਟੋ ਘੱਟ।
ਹਾਂ,
ਮੈਂ ਤੈਨੂੰ ਇੱਕ ਗੱਲ ਦੱਸਦਾ, ਇੱਧਰ ਸੁਣ, ਬੱਚੇ ਦੀ ਏਡ ਹੋ ਗਈ ਸਾਢੇ ਅੱਠ ਮਹੀਨੇ, ਨੌ ਮਹੀਨੇ
ਹੂੰ ਹੂੰ
ਹੈਗੀ ਐ ਇੰਨੀ
ਕਿਹੜਾ?
ਆਰਾਮ ਨਾਲ, ਉਹ
ਆਰਾਮ ਨਾਲ।
ਨਹੀਂ ਤੇਰਾ ਨਾ
ਚਾਰ
ਆਰਾਮ ਨਾਲ ਬਾਈ,
ਲੋੜ ਯਾਰ।
ਮਹੀਨੇ ਕਿੱਥੇ ਯਾਰ, ਤੂੰ ਸਿੰਘ ਤਾਂ ਦੇ ਕਿੱਡੇ ਕਿੱਡੇ ਨੇ।
ਚਾਰ ਮਹੀਨੇ।
ਉਹ ਸਿੰਘ ਦੀ ਗੱਲ ਨਹੀਂ, ਕੋਈ ਸਿੰਘ ਕੱਢ ਜਾਂਦੇ।
ਨੱਕ
ਪਤਾਲੂ ਵੀ ਦੇ,
ਸਿੰਘ ਆਹ ਦੇਖ ਲੈ, ਮੈਂ ਨੇ ਬੱਚੇ ਦੀ ਕੱਢ ਕੇ ਆਹ ਦੇਖ ਜਿਹੜਾ ਗੱਡੀ 'ਚ ਮੈਂ ਨੇ ਕਿਤੇ
ਵੀ ਬਹੁਤ ਕੱਢੀ ਖੜਾ, ਨੱਕ ਵੀ ਬਹੁਤ ਕੱਢੀ ਖੜਾ।
ਉਹ ਦੇਸੀ ਆ।
ਤੇ ਨਾ ਕੇ ਤਾਂ
ਹਾਂ ਉਹ
ਲੈ ਫਿਰ ਹੁਣ ਉਮਰ ਦਾ ਤਾਂ
ਕੱਢੂਗੇ ਹੁਣ ਸਾਢੇ ਚਾਰ ਮਹੀਨਾ ਹੁਣ
ਅੱਛਾ, ਉਹ ਉਹ ਬੱਠ
ਪਤਾ ਲੱਗਦਾ।
ਥੋੜਾ ਹੁੰਦਾ।
ਗੱਭਣਾ ਉਹ ਆਹਾ
ਕਿਹੜੀ? ਆਹ ਪਤਾ ਨਹੀਂ ਯਾਰ, ਲੱਗ ਲੁੱਗ ਗਈ, ਕਹਿ ਨਹੀਂ ਸਕਦਾ, ਪਰ ਗਾਰੰਟੀ ਨਹੀਂ ਹੈ।
ਹਾਂ ਹਾਂ। ਅੱਛਾ ਖੀਰੀ ਆ, ਖੀਰੀ ਆ।
ਨਹੀਂ, ਚੋਗੀ ਕੱਢ ਗਈ ਉਹ।
ਹਾਂ ਯਾਰ ਕੀ ਪੈਸੇ ਦੇ?
ਆ ਤੰਨੇ ਪੱਠਾ ਪਾ ਲਾ ਫੇਰ, ਇੱਕ ਉਹ ਕਾਲੀ ਆ।
ਨਹੀਂ ਉਹ ਨਹੀਂ, ਉਹ ਉਹ ਕੱਲੀ ਉਹ ਪਾਉਣੀ ਆ, ਜਿਹੜਾ ਮਾਲ ਆਪਣੇ ਆਰਡਰ ਦਾ ਨਾ ਉਸ ਹਿਸਾਬ ਨਾਲ ਕਰੇ।
ਉਹ ਦੱਸ
ਹੂੰ
ਹਾਂ ਉਹਦਾ ਦੱਸ ਦੇ ਕਿੰਨੇ ਪੈਸੇ। ਜੈ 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 ਦੱਸੀ ਰਮਜ਼ਾਨ, ਤੇਰੇ ਨਾਲ ਸੌਦਾ ਬਣ ਜੇ ਹਨਾ।
ਉਹ ਯਾਰ ਤੈਨੂੰ ਹੁਣ ਕੀ ਦੱਸਾਂ, ਜੇ ਤੂੰ ਮਾਲ ਫੜਦਾ ਏ ਤੇ ਹੋ ਜਾਵੇ ਜਿਹੜਾ ਉੱਚੇ ਮੁੱਲ ਯਾਰ।
ਪਤਾ ਕੀ ਆ, ਮੇਰਾ ਕੁਛ ਹੋਰ ਹਿਸਾਬ ਦਾ।
ਕਿੰਨੇ ਪੈਸੇ?
ਲੈ ਉੱਚੇ ਮੁੱਲ ਵਾਲਿਆ, ਕਿੰਨਾ ਕੁ ਉੱਚੇ ਮੁੱਲ ਵਾਲਾ ਯਾਰ ਕਦੇ ਯਾਰ।
ਜਾਂ ਹੁਣ ਮੈਂ ਮੁੱਲ ਕਰਦਾ ਤੀਹ ਹਜ਼ਾਰ ਦੇ ਤੇਰੇ ਖਾਤਰ, ਕਰਾਉ ਨੂੰ ਜਾਏ ਚਾਲੀ ਕਰਾ ਲਾ।
ਇਹਦਾ
ਹਾਂ, ਪਾਠੇ ਨੇ ਪਾਠ ਹੁਣ ਦੱਸ, ਇਹ ਪਤਾ ਕਿੱਥੋਂ ਆਈ ਹੈ ਪਾਠ?
ਅਠਾਰਾਂ ਹਜ਼ਾਰ ਰੁਪਏ ਦੇ ਦਾਂ, ਬੋਲ। ਉਹ ਦੇ ਲੈ ਅਠਾਰਾਂ ਹਜ਼ਾਰ ਦੀ ਪਾਉਦੀ ਆ।
ਹੈਡੋ ਕੇ ਮੇਲੇ 'ਚ ਲਈ ਆ, ਜਾਂ ਪੁੱਛ ਲਈ ਜਾ ਕੇ, ਤਾਜੂ ਤੋਂ ਲਈਆਂ ਸੀਗੀ ਦੋ, ਇੱਕ ਤੁੰਗਾਲੇ 'ਚ ਵੇਚੀ ਸੀ
ਤੂੰ
ਉਦੋਂ
ਹੁਣ ਤੂੰ ਉਹ ਕਰਦਾ
ਕਾਲੀ।
ਪੱਠ ਵੀ ਹੋ ਗਈ, ਹੁਣ ਤਾਂ ਲਿੱਸੀ ਵੀ ਕਰੀ ਖੜਾ,
ਉਦੋਂ ਤਾਂ ਏਡੀ ਸੀਗੀ, ਹੁਣ ਤਾਂ ਏਡਾ ਹੋ ਗਿਆ।
ਲਿੱਸੀ ਕਰੀ ਖੜਾ।
ਪਤਾ ਰਮਜ਼ਾਨ, ਮੇਰੀ ਗੱਲ ਸੁਣ ਇੱਕ ਧਿਆਨ ਨਾਲ, ਇੱਧਰ ਸੁਣ ਲੈ ਮੇਰੀ, ਇੱਧਰ ਸੁਣੇਗਾ ਮੇਰੀ ਗੱਲ।
ਨਾਲੇ ਉਹਨੂੰ ਵੀ ਪੁੱਛ ਲਈ, ਲਈ ਆਣੇ ਕੀ ਭਾਅ ਦੀਆਂ ਨੇ ਇਹ ਪੱਠਾ। ਹਾਂ,
ਤੂੰ ਮੈਂ ਮੰਨਦਾ ਤੇਰੀ ਗੱਲ, ਤੂੰ ਹੁਣ ਫਾਹਾ ਲੈ ਲਿਆ, ਅਸੀਂ ਥੋੜ੍ਹਾ ਫਾਹਾ ਲੈ ਲਿਆ।
ਹੂੰ ਲੈ ਮੈਂ ਫਾ ਥੋੜੋ ਚੀਜ਼ਾਂ ਦੇ ਫਿਰ ਪੈਸੇ ਲੱਗਦੇ ਨੇ ਯਾਰ, ਤੈਨੂੰ ਵੀ ਪਤਾ। ਹੁਣ ਮੈਂ ਫਾ ਲਿਆ, ਤੈਨੂੰ ਵੀ ਉਹੀ ਫਾ ਦਾ ਪਸੰਦ ਆਇਆ।
ਫਾਹਾ ਤਾਂ ਆਪਾਂ ਫਾਹਾ ਲਵਾਂਗੇ, ਫਾਹਾ ਉਹ ਲਵਾਂਗੇ ਜਿਹੜਾ ਜਲਦੀ ਨਿਕਲ ਵੀ ਜਾਵੇ ਨਾ।
ਫਾ ਕਹਿੰਦਾ ਮੈਂ ਤੇ ਤੂੰ ਲੈ ਲਿਆ। ਹਾਂ, ਕੋਈ ਗੱਲ ਨਹੀਂ, ਉਹ ਖਰੇ ਨੂੰ ਹੀ ਸੋਹਣਾ ਲੱਗਦਾ ਉਹ।
ਹੁਣ ਤੁਸੀਂ ਇੱਕ ਉਹੋ ਜਿਹਾ ਵਾ ਜਿਹੜਾ ਪਾ ਲਵੇ ਕੁੰਡਲੀ, ਕੁੰਡਲੀ ਵੱਲ ਪਾ ਕੇ ਬਾਈ ਨਿਕਲੀ ਨਾ, ਫਾਇਦਾ ਕੀ ਆ?
ਹੂੰ
ਮੈਂ ਕੀ ਕਹਿੰਦਾ, ਉਹ ਖਰੇ ਨੂੰ ਹੀ ਸੋਹਣਾ ਲੱਗਦਾ।
ਇਹ ਜਿਹੀਆਂ ਬੱਕਰੀਆਂ ਨਵੇਂ ਨਵੇਂ ਫਾਰਮਾਂ ਨੇ ਪਾਲੀਆਂ ਬੱਕਰੀਆਂ,
ਹਾਂ
ਹਾਂ
ਹਜੇ ਤੱਕ ਉਹਨਾਂ ਦੇ ਗਲ ਦੇ ਵਿੱਚ ਐ ਫੰਦੇ ਪਏ ਹੋਏ ਆ। ਦੋ ਦਿਨਾਂ ਦੇ ਤਾਂ ਮੈਂ ਕੱਢਿਆ, ਮੈਂ ਕਿਹਾ ਵੀ ਐਂ ਕਰਕੇ ਵੇਚ ਦੋ ਜੀ, ਇੱਥੇ ਇੱਥੇ ਵੇਚ ਦੋ, ਸਾਂਭ ਕੇ ਵੇਚ ਦੋ।
ਹਾਂ ਹੂੰ
ਇੱਕ ਦਿਨ ਬਿਲਕੁਲ ਬੱਕਰੀਆਂ ਐ ਬੱਚੀਆਂ ਵਿੱਚ ਵੜ ਗਈਆਂ।
ਏ
ਹੂੰ ਹੂੰ
ਬੱਕਰੀਆਂ ਤੇ ਲੈ ਲਈਆਂ ਮਹਿੰਗੀਆਂ, ਡੇਢ ਲੱਖ ਦਾ ਬੱਕਰਾ ਲਿਆ। ਮੈਂ ਕਿਹਾ ਕਿੰਨੇ ਦਾ ਬੱਕਰਾ ਜੀ ਇਹ ਬੱਕਰਾ ਹੈਗਾ?
ਹੂੰ
ਮੈਂ ਕਿਹਾ ਬਾਈ ਤੇਈ ਹਜ਼ਾਰ ਦਾ। ਕਹਿੰਦੇ ਅਸੀਂ ਤਾਂ ਡੇਢ ਲੱਖ ਦਾ ਲਿਆ। ਮੈਂ ਕਿਹਾ ਪਤਾ ਨਹੀਂ ਇੰਨਾ ਫਰਕ, ਚੁਤਾਲੀ ਦਾ ਵੀ ਨਹੀਂ ਫਰਕ, ਛਿਆਹਠ ਦਾ ਵੀ ਨਹੀਂ ਫਰਕ,
ਉਹ ਹਾਂ ਠੀਕ ਹੈ।
ਹੂੰ
ਅਠਾਸੀ ਦਾ ਵੀ ਨਹੀਂ ਫਰਕ, ਹਿਸਾਬ ਲਾ ਲਾ ਤੂੰ।
ਓਹੋ, ਲੱਖਾਂ ਦੀ ਵਰਕ।
ਲੈ ਰਮਜ਼ਾਨ ਆ ਫੜ, ਅਠਾਰਾਂ ਹਜ਼ਾਰ ਗਲਤ ਕਿਹਾ ਵਾ।
ਦੱਸ ਦੇ ਕੋਈ ਉਹ ਨਹੀਂ, ਵਾਹ ਵਾਹ ਵਾਹ, ਮੈਂ ਉਹ ਨਹੀਂ ਬਣਨਾ ਨਹੀਂ ਐਵੇਂ, ਨਹੀਂ ਬਣਨਾ, ਉਹ ਉਹ ਨਹੀਂ ਬਣਨਾ ਨਹੀਂ ਐਵੇਂ।
ਆ ਲੈ ਫੜ, ਉਰੇ ਲੈ ਉੱਨੀ ਹਜ਼ਾਰ।
ਹਾਲੇ ਫਰਕ ਆ।
ਚੱਲ ਤੇਰੀ ਮਰਜ਼ੀ ਹੈ ਭਰਾਵਾ, ਇਹ ਕੰਮ ਕਿਹੜਾ ਕਰੀ ਫਿਰਦਾ ਤਰਸੇਮ, ਕਿਹੜਾ ਕਰੀ ਫਿਰਦਾ।
ਹਾਂ, ਬਣਨਾ ਨਹੀਂ ਐਵੇਂ।
ਲੈ ਵੀਹ ਦੀ ਦੇਣਾ।
ਉਹ ਨਹੀਂ ਬਣਨਾ, ਇਹਦਾ
ਲੈ ਫੜ।
ਚੱਲ ਤੇਰੀ ਤੇਰੀ ਆ ਆ ਬੱਚਾ ਪਾਉਣਾ ਦਸ ਹਜ਼ਾਰ ਦਾ ਹੈਂ, ਤੇਰੀ ਮਰਜ਼ੀ ਹੈ ਭਰਾਵਾ।
ਬਾਲੇ ਉੱਚੇ ਲਏ ਹੋਏ ਯਾਰ, ਐਵੇਂ ਕਰ ਮੈਂ ਕਿਹਾ ਕੋਈ ਨਹੀਂ, ਪਾ ਦੇਵਾਂਗੇ।
ਜਿਹੜਾ ਆਰਡਰ ਦਾ ਬਗੈਰ ਉਹ ਦੇਖੋ ਆਪਾਂ ਨੂੰ ਉਹ ਗਲਤ ਕਰਨਾ ਕਦੋਂ ਕਰਨਾ।
ਉਹ ਪੱਠ ਹੈ, ਉਹ ਦੇਖੋ, ਉਹ ਡੱਬੀ, ਉਹ ਨਿੱਕੀ ਜੀ ਨਹੀਂ ਹੈ ਖਾਣਾ ਤਾਂ ਚੀਜ਼ ਦੇ।
ਉਹ ਭਰਾਵਾ ਨਿੱਕੀ ਜੀ ਗੱਭਣ ਕਰਾ ਲਈ ਇਹਨੇ ਨਾ ਕੋਈ ਖਾੜ। ਤਾਜੂ ਦੀਆਂ ਬੱਕਰੀਆਂ ਵੀ ਦੇਖ ਲੈ, ਇਕਤਾਲੀ ਇਕਤਾਲੀ ਇੰਚ ਹੈਡ ਦੀਆਂ।
ਇਹ ਜੋੜੀਆਂ ਲਈਆਂ ਸੀ ਪੰਜਾਹ ਹਜ਼ਾਰ ਦੀਆਂ ਤੇ ਫੇਰ ਜੋੜੀ ਉਹ ਲਈ, ਉਹ ਤਾਂ ਮੈਂ ਉਹ ਕਾਲੀ ਸੀਗੀ, ਉਹ ਤਾਂ ਤੂੰ ਹੋਰ ਨਹੀਂ ਪਸੰਦ ਕਰਨੀ ਸੀ।
ਤੂੰ ਜੋੜੀ ਲਈ ਸੀ ਇੱਕ ਭਾਈ ਵੀ ਵੇਚ ਵੀ, ਇੱਕ ਪੈਂਤੀ ਹਜ਼ਾਰ ਦੀ ਵੇਚਤੀ, ਇੱਕ ਕਿੰਨੇ ਦੀ ਰਹਿ ਗਈ?
ਹਾਂ, ਪੰਜਾਹ ਹਜ਼ਾਰ ਦੀ ਸੇਰੀ ਨੂੰ ਦਿੱਤੀ ਸੀ, ਉਹ ਸੇਰੀ ਨੂੰ ਦਿੱਤਾ ਸੀ ਕਾਲੀ ਵੀਹ ਦੀ, ਇਹਦੇ ਨਾਲ ਹਾਲੇ ਵਧੀਆ ਰੱਖ ਲਈ ਸੀ।
ਪੰਦਰਾਂ ਦੀ ਰਹਿ ਗਈ ਇੱਕ। ਚਲੋ ਓਏ ਹੋਰ ਯਾਰ, ਨਾਲ ਨਾਲ ਤਰਸੇਮ ਜੀ ਆਪਾਂ ਮਾਲ ਇੱਥੇ ਵੇਚੀ ਵੀ ਜਾਂਦੇ ਆ।
ਵੇਚੀ ਵੀ ਹੈ ਨਾ?
ਨਾਲ ਨਾਲ ਜਿਹੜੇ ਬੰਦੇ ਨੂੰ ਪਤਾ ਵੀ ਇੰਨੇ ਦੀ ਬੱਕਰੀ ਖਰੀਦੀ ਆ, ਹਜ਼ਾਰ ਰੁਪਏ ਦੋ, ਪੰਦਰਾਂ ਸੌ ਰੁਪਏ ਦੋ, ਬੱਕਰੀ ਲੈ ਜਾਓ ਨਾਲ ਦੀ ਨਾਲ।
ਹਾਂ, ਓਕੇ।
ਕਿਹੜਾ ਬੰਦਾ ਪਰ ਇੰਨਾ ਪਹਿਲਾਂ ਮੰਡੀ ਜਾ ਕੇ ਸਵੇਰੇ ਮਿਲੋ, ਇੱਕ ਦੋ ਦਿਨ ਪਹਿਲਾਂ ਦੱਸੋ ਮੈਂ ਇੰਨੀ ਬੱਕਰੀ ਖਰੀਦੀ, ਇੰਨੀਆਂ ਪੱਠਾਂ ਖਰੀਦਣੀਆਂ, ਸਾਹਮਣੇ ਸਾਹਮਣੇ ਖਰੀਦ ਕਰਕੇ ਤੂੰ ਜੋ ਮੰਡੀ ਦੇ ਵਿੱਚ ਹੋਊਗੀ ਔਰ ਉਹ ਵੀ ਜੋ ਪੱਠ ਉਹ ਲੈ ਲੈ ਕੇ ਦਊਂਗਾ ਜਿਹੜੀ ਪੱਠ ਉਹਨਾਂ ਦੇ ਲੈਣ ਵਾਲੀ ਹੋਊਗੀ।
ਹੂੰ, ਠੀਕ ਹੈ। ਹੂੰ, ਠੀਕ ਹੈ।
ਕਿਹੜਾ ਬੰਦਾ ਪੱਠ ਲੈਣ ਆਇਆ ਬਈ ਓਏ? ਮਗਰ ਹਾਂ ਜੀ, ਕਿੰਨੇ? ਉਹ ਲੈ ਜਾ ਚੌਦਾਂ ਹਜ਼ਾਰ ਦੀ, ਵਧੀਆ ਰਹੀਆਂ ਪੱਠ ਦੇਖੋ ਜੀ, ਦਿਖਾਓ ਦਿਖਾਓ। ਉਹ ਜੈ ਜੈ ਬਿਲਕੁਲ ਜ਼ਬਰਦਸਤ।
ਕੌਣ ਸੀ? ਆ ਲਾਲ ਲਾ।
ਹਾਂ ਹਾਂ ਦੇਖੋ ਚੌਦਾਂ ਹਜ਼ਾਰ ਦੀ ਕਿਹੜਾ ਪੱਠ ਦੇ ਦੂ, ਲੋਕ ਵੀਹ ਵੀਹ ਹਜ਼ਾਰ ਰੁਪਏ ਮੰਗਦੇ ਦਾ। ਲੈ ਜਾਓ ਲੈ ਜਾਓ, ਜ਼ਬਰਦਸਤ, ਚਿੱਟੀਆਂ ਅੱਖਾਂ ਦੀ, ਦਵੇ ਹੋਏ ਸਿੰਗ, ਲੰਮੇ ਕੰਨ, ਪੂਛ ਲੰਮੀ।
ਹੂੰ, ਕੈ ਮਹੀਨੇ ਦੇਊਗੀ? ਦੁੱਗੀ ਕਿ ਦੋ ਦੰਦ?
ਇਹ ਦੋ ਦੰਦ ਆ, ਦੋ ਦੰਦ ਬਾਈ ਸਾਹਿਬ। ਲੈ ਜਾ ਲੈ ਜਾ ਬਾਈ।
ਹੈਡ ਹੈਗੀ ਪੈਂਤੀ।
ਹਾਂ ਲੈ ਕੇ ਜਾਓਗੇ ਬਾਈ ਚੌਦਾਂ ਦੀ, ਤੇਰਾਂ ਦੀ ਬਾਈ ਜੀ, ਬਾਰਾਂ ਦੀ ਲੈ ਜਾਓ। ਬੋਲੋ ਬੋਲੋ।
ਲੈ
ਪੱਠ ਲਈ ਦੇਖ ਕੇ ਬੋਲੋ।
ਹਾਂ ਦੇਖੋ ਅਗਰ ਇਦੋਂ ਵੀ ਬੰਦਾ ਨਾ ਲੈ ਕੇ ਉਹ ਚ ਆਪਾਂ ਕਰ ਨਹੀਂ ਸਕਦੇ ਤਰਸੇਮ ਬਾਈ, ਹਨਾ।
ਤਿੰਨ ਹਜ਼ਾਰ ਘਟਾਤਾ ਬੰਦੇ ਨੇ। ਹੂੰ,
ਹਾਂ ਹਾਂ ਹੋਰ ਕੀ ਚਾਹੀਦਾ, ਨਾਲ ਦੀ ਨਾਲ ਅਗਲੇ ਨੂੰ ਦੱਸੀ ਦਾ ਵੀ ਇਹਨਾਂ ਨੂੰ, ਮੁੰਡੇ ਨੂੰ ਦਿਖਾ ਲਾ, ਮੁੰਡੇ ਨੂੰ ਦਿਖਾ ਲਾ, ਘਰ ਵਾਲੇ ਨੂੰ ਦਿਖਾ ਲਾ, ਕੋਈ ਨਾ। ਹਾਂ ਪਾਠਾ ਲਓ ਜੀ, ਲਓ ਆ ਲਓ ਜੀ, ਲਓ ਤਰਸੇਮ ਭਾਈ
ਕੱਢੋ ਇਹਨੂੰ ਰਾਂ। ਲੈ ਪੰਦਰਾਂ ਮੰਗ ਕੇ ਬਾਰਾਂ ਤੇਰਾਂ ਤੇ ਵੀ ਹੈਗੇ ਸੀ, ਬਾਰਾਂ ਤੇ
ਬਾਰਾਂ ਤੇ। ਹਾਂ
ਵੀ ਬਾਰਾਂ ਦੀ ਲੈ ਜਾ। ਹੁਣ ਐ ਮੰਨ ਕੇ ਚਲੋ ਵੀ ਰਾਹ ਪੂਰੀ ਦੇਤਾ ਸੀਗਾ ਵੀ ਲੈ ਜਾ ਭਾਈ।
ਲੈ ਜਾ, ਚੱਲ ਕੋਈ ਨਾ, ਮੈਂ ਕਿਹਾ ਪੂਰਾ ਵੀ ਚੱਲ ਲੈ ਜਾ, ਕੋਈ ਨਾ। ਦੋ ਰੁਪਏ ਅਗਲੇ ਨੇ ਵੀ ਕਮਾਉਣੇ ਆ, ਅਗਲੇ ਇੰਨਾ ਥੋੜ੍ਹਾ ਆਪਾਂ ਨੂੰ ਉਵੇਂ ਲੁੱਟ ਮੱਚੀ ਹੋਈ ਹੈ ਤਰਸੇਮ ਭਾਈ।
ਹੂੰ, ਸਹੀ।
ਮਤਲਬ ਕਹਿੰਦਾ ਵੀ ਅਗਲਾ ਕਹਿੰਦਾ ਵੀ ਚੀਜ਼ ਮਿਲਦੀ ਨਹੀਂ। ਹਾਂ ਚੀਜ਼ ਵਾ ਜਿਹੜੀ ਕੁਆਲਿਟੀ ਦੀ ਚੀਜ਼ ਆ ਉਹਨੂੰ ਲੱਭਣਾ ਪੈਂਦਾ, ਥੋੜ੍ਹੀ ਸਟਰਗਲ ਮਿਹਨਤ ਕਰਨੀ।
ਹੂੰ
ਅੱਗੇ ਕੀ ਹੁੰਦਾ ਵੀ ਮੰਡੀ ਦੇ ਹਰੇਕ ਮੰਡੀ ਦੇ ਵਿੱਚ ਹਰੇਕ ਤੰਬੂ ਦੇ ਵਿੱਚ ਲੰਮੇ ਲੰਮੇ ਕੰਨਾਂ ਦੀਆਂ ਪੱਠਾਂ ਖੜੀਆਂ ਹੁੰਦੀਆਂ।
ਹੂੰ, ਠੀਕ ਹੈ। ਤੋਲ ਕੇ ਤਾਂ ਨਹੀਂ ਦਿੰਦੇ?
ਨਹੀਂ ਤੋਲ ਕੇ ਵਾਲਾ ਸਿਸਟਮ ਬੀਟਲ ਦਾ ਤੋਲ ਕੇ ਵਾਲਾ ਸਿਸਟਮ ਹੈ ਹੀ ਨਹੀਂ। ਤੋਲ ਕੇ ਤਾਂ ਆਪਣਾ ਜਿਹੜੀ ਆਪਾਂ ਤੋਲ ਕੇ ਨਾਲੋਂ ਵੀ ਸਸਤੀ ਹੁੰਦੀ ਹੈ।
ਸਹੀ ਗੱਲ ਹੈ।
ਇਹਨੂੰ ਆਪਾਂ ਪਾਣੀ ਭਰ ਕੇ ਦੇ ਦਈਏ, ਇਹਦੇ ਵਿੱਚ ਮੈਂ ਮਸਾਲੇ ਵਾਲਾ ਪਾਣੀ ਲਾ ਦੇਣਾ, ਪੰਜ ਕਿਲੋ ਪਾਣੀ ਪਿਆ ਕੇ ਲਾ ਦੇਣਾ, ਕੀ ਹੋਊਗਾ?
ਹੂੰ, ਠੀਕ ਹੈ।
ਇਹੀ ਪੱਠ ਘੱਟੋ ਘੱਟ ਬਾਹਲਾ ਨਹੀਂ ਉਹ ਸਾਢੇ ਤਿੰਨ ਸੌ ਨੂੰ ਤੋਲ ਕੇ ਦਿੰਦੇ ਆ।
ਹੂੰ
ਜੇ ਦਸ ਕਿਲੋ ਮੰਨ ਛੇ ਸੱਤ ਕਿਲੋ ਪਾਣੀ ਪੈ ਗਈ, ਦੋ ਹਜ਼ਾਰ ਪੱਚੀ ਸੌ ਰੁਪਏ ਵੱਧ ਗਈ।
ਹੂੰ,
ਦੋ ਹਜ਼ਾਰ ਪੱਚੀ ਸੌ ਪਹਿਲਾਂ ਹੀ ਡਿਸਕਾਊਂਟ ਕਰੀ ਜਾਂਦੇ ਆ, ਸਮਝੇ ਕਿ ਨਹੀਂ?
ਠੀਕ ਹੈ।
ਔਰ ਐਂ ਵੀ ਖਤਰਾ ਵੀ ਆ, ਇਹਦੇ ਫੇਫੜਿਆਂ ਨੂੰ ਪਾਣੀ ਲੱਗ ਜੇ, ਮਸਾਲਾ ਲੱਗ ਜੇ ਔਰ ਪੱਠ ਮਰ ਜੇ।
ਉਹ ਇਹ ਵੀ ਓਕੇ ਆ। ਹਾਂ,
ਬਹੁਤ ਪਸ਼ੂ ਇਹੋ ਜਿਹੇ ਜਿਹੜੇ ਮਰੇ। ਹੁਣ ਬੈਂਗਲੌਰ ਪੰਜਾਹ ਬੱਕਰੀਆਂ ਲੈ ਕੇ ਆ ਬੰਦਾ, ਉਹ ਦੱਸਦਾ ਮੇਰੀਆਂ ਪੰਦਰਾਂ ਬੱਕਰੀਆਂ ਮਰ ਗਈਆਂ।
ਠੀਕ ਹੈ,
ਉਹ ਕਹਿੰਦਾ ਕਿਉਂ ਤੋਲ ਕੇ ਲਈਆਂ ਸੀਗੀਆਂ।
ਠੀਕ ਹੈ। ਤੋਲ ਕੇ ਲਈਆਂ ਜੀ।
ਔਰ ਜਿਹੜੀ ਬੱਕਰੀ ਚਾਲੀ ਚਾਲੀ ਕਿਲੋ ਦੀ ਸੀ ਉੱਥੇ ਜਾ ਕੇ ਰਹਿ ਗਈ ਕਿੰਨੇ ਕਿੰਨੇ ਕਿਲੋ ਦੀ?
ਹਾਂ,
ਅਠਾਈ ਅਠਾਈ ਕਿਲੋ ਦੀ।
ਵੀ ਆਹ ਤੋਲ ਵਾਲੇ ਚੱਕਰ 'ਚ ਨਾ ਪਿਓ, ਅਗਲਾ ਤੋਲ ਕੇ ਢਿੱਡ ਐਡਾ ਕਰ ਦਿੰਦਾ ਗਾ।
ਹੂੰ ਜਾਨਵਰਾਂ ਦਾ ਧੱਕਾ।
ਠੀਕ ਆ। ਆਫਰਿਆ ਹੋਇਆ ਜਾਨਵਰ ਪੀਂਦਾ ਪਾਣੀ, ਸਾਡੇ ਮਸਾਲੇ ਮਸੂਲੇ ਜਦੋਂ ਐ ਜਲਜੀਰਾ ਸਵਾਦ ਲੱਗਦਾ, ਬੰਦਾ ਹੀ ਪੀਂਦਾ ਵੀ ਗੋਲ ਗੱਪਿਆਂ ਵਾਲਾ ਪਾਣੀ, ਸੇਮ ਉਹੀ ਕੰਮ ਹੈਗਾ।
ਹੂੰ
ਜਦੋਂ ਰੱਜ ਕੇ ਪੀ ਲਿਆ ਵਜਨ ਤਾਂ ਜ਼ਰੂਰ ਵੱਧ ਜੂਗਾ, ਪਰ ਪਸ਼ੂ ਦਾ ਨਹੀਂ ਪਤਾ ਵੀ ਰਹੇ ਕਿ ਨਾ ਰਹੇ ਨਾ।
ਹੂੰ ਹਾਂ ਚਲੋ ਤਰਸੇਮ ਦੇਖੀ ਕਿਹੜਾ ਦਈਏ।
ਸਹੀ ਗੱਲ ਆ। ਆ ਜਾਓ।
ਜੈ ਜੈ ਜੈ
ਤੇਰਾਂ ਹਜ਼ਾਰ
ਭਾਈ, ਜਾਇਜ਼ ਮੁੱਲ ਕਰੋ, ਫਾਇਦਾ ਕੀ ਹੈ ਭਕਾਈ ਹੁੰਦੇ।
ਤੁਸੀਂ ਦੱਸੋ।
ਸੱਤ ਹਜ਼ਾਰ ਦੇ ਦੇਣੇ।
ਨਹੀਂ ਸੱਤ ਹਜ਼ਾਰ ਦੀ ਹੈ ਜੀ।
ਹੋਰ ਕੱਢ ਲਾ ਜੋੜੀ, ਹੋਰ ਕੱਢ ਲਾ।
ਉਹ ਤਾਂ ਵੱਡੀਆਂ ਨੇ, ਦੇਖ ਲਓ ਤੁਸੀਂ ਤੁਹਾਡੇ ਕੰਮ ਦੀਆਂ।
ਚਲੋ ਇਹਦੇ ਪੈਸੇ ਫੜ,
ਚਲੋ ਸੱਤ ਹਜ਼ਾਰ ਹੀ, ਸੱਤ ਹਜ਼ਾਰ ਦੀ।
ਇਹਦੇ ਗਿਣ ਕੇ ਫੜਾ ਪੈਸੇ। ਫੜੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਫੜ ਬਸ। ਐਵੇਂ ਕਾਹਨੂੰ ਪਕਾਈ ਕਰਨੀ, ਕੋਈ ਨਾ ਜਾ।
ਆਪ
ਉਹ ਬਸ ਬਿਲਕੁਲ ਜਾਇਜ਼ ਲਾਇਆ ਮੈਂ, ਸੱਤ ਕਿਹਾ ਸੀ ਉਹਨੂੰ ਮੈਂ। ਦੇਖ ਸਕਦੇ ਮਾੜਾ ਤਿੰਨ ਥਣ ਤਾਂ ਨਹੀਂ ਹੈਗੇ ਕਹਿੰਦੇ, ਦੇਖਿਆ ਕਰ।
ਥਾਣ ਦੇਖੀ ਵੀ ਕਿੰਨੇ ਤਿੰਨ
ਹਾਂ, ਓਏ ਉਹਨੇ ਨਹੀਂ ਦੇਖਣੇ, ਇਹ ਆਪਾਂ ਦੇਖਣੇ ਆ। ਤੈਨੂੰ ਸਿਖਲਾਈ ਵੀ ਦੇਣੀ ਆ ਮੈਂ ਨਾਲ ਦੇ। ਥੱਲੇ ਦੀ ਥੱਲੇ ਦੀ ਲੰਘਣਾ, ਤਾਂ ਦੀ ਰ- ਰੱਸਾ ਕਦੇ ਨਹੀਂ ਲੰਘਣਾ।
ਅੰਕਲ ਦੇਖੋ ਜੀ, ਦੇਖੋ ਜਿਹੜਾ ਕੁਛ ਇੱਧਰ ਆ ਜਾ।
ਦੋ ਆ ਦੋ, ਇੱਕ ਲੈ ਯਾਰ ਬਾਈ, ਵਾਹ ਵੇ ਸਿੰਦੇ ਥਾਣੀ ਇੱਕ। ਅੱਛਾ ਛੋਟਾ ਥਾਣਾ ਸਿੰਦੇ ਨੇ ਥਾਣੀ ਇੱਕ ਬਣਾਤਾ।
ਹੈ ਜੀ। ਹਾਂ ਭਾਈ
ਲੈ ਜਾ ਪੱਠ ਕਰਾਂ ਦੀ। ਓ ਯਾਰ ਦੱਸ ਪਕਾਈ ਕੀਤੀ ਆ ਮੈਂ?
ਨਹੀਂ ਜਮਾ ਨਹੀਂ ਭਕਾਈ ਤੁਹਾਡੇ ਨਾਲ ਨਹੀਂ, ਪੱਠ ਵੀ ਦੇਖ ਲਓ।
ਉਹ ਦੇਖ ਲਈ ਮੈਂ ਪੱਠ। ਜੈਡ ਬਲੈਕ ਨਹੀਂ, ਕੰਨ ਵੀ ਛੋਟੇ ਹੀ ਆ।
ਨਹੀਂ ਗੱਲ ਤਾਂ ਹੁਣ ਤੁਹਾਨੂੰ ਪਤਾ
ਹੂੰ। ਚੱਲ ਕਿੰਨੇ ਦੇਣੀ ਆ?
ਤੁਹਾਡੇ ਘਰੇ ਸਾਢੇ ਦਸ ਦੀ ਦੇ ਦਾਂਗੇ।
ਦੂਸਰੀ ਛੋਟੀ ਕਿੰਨੀ ਦੇਣੀ ਆ?
ਛੋਟੀ ਕਿਹੜੀ ਆਈ ਦੇਖੋ, ਉਹ ਪਰੇ ਮੂਹਰੇ ਖੜੀ। ਦੇਖੋ ਜੀ ਕੱਢ ਕੇ ਕਿਹੜੀ ਲੈਣੀ ਹੈ।
ਉਹਦੇ ਨਾਲ ਦੀ ਕਾਲੀ ਇੱਕ ਪਰਲੇ ਪਾਸੇ ਖੜੀ ਹੋ ਗਈ। ਉਹ ਫੜ ਲਾ, ਜਾਇਜ਼ ਪੈਸੇ ਲਾਤੇ ਭਰਾਵਾ।
ਕਿਹੜੀ ਆਹ ਜੀ?
ਦੇਖ ਗੱਲ ਸੁਣ, ਉਹ ਬਹੁਤ ਮਿਲੀ ਜਾਂਦੀਆਂ ਬਾਈ, ਬਹੁਤ ਮਿਲੀ ਜਾਂਦੀਆਂ। ਹਾਂ
ਪੱਠ ਵੀ ਦੇਖ ਲਓ
ਉਹ ਇਹ ਨਹੀਂ ਯਾਰ, ਇਹਦੇ ਨਾਲ ਦੀ ਦੂਸਰੀ ਪੱਠ ਆ ਇੱਕ। ਹਾਂ ਬੋਲ ਬੋਲ ਕੇ ਹਿੰਮਤ ਨਾਲ ਆ ਫੜ ਯਾਰ, ਦੇਣੀ ਹੋਈ ਦੇ ਦੀ, ਨਹੀਂ ਦੇਣੀ ਹੋਈ ਨਾ ਫੜਿਆ। ਫੜ ਸਾਢੇ ਅੱਠ ਹਜ਼ਾਰ ਦੀ ਪੱਟ ਲੈ ਲਿਖਤੀ ਜਾ ਮੈਂ ਸਾਢੇ ਅੱਠ ਦੀ। ਚੱਲ ਲੈ ਕੇ ਜਾ ਸਿੰਧੇ ਫੜ ਕੇ ਪੱਠ। ਉਹ ਲੈ ਜਾ ਆ, ਫਿਰ ਦੇਣੀ ਹੋਈ ਦੇ ਦੀ, ਨਹੀਂ ਦੇਣੀ ਆ ਫੜ। ਇੱਕ ਮਿੰਟ, ਦੇਣੀ ਹੋਈ ਦੇ ਦੀ। ਆ ਚੱਕ, ਨੌ ਹਜ਼ਾਰ ਦੀ ਪੱਠ ਪੈ ਗਈ। ਲੈ ਲੈ ਜਾ, ਜਾ ਲੈ ਜਾ। ਚਲੋ ਜੀ ਆ ਲੈ ਕੇ ਜਾ ਸਿੰਧਾ ਜੀ, ਛੱਡ ਗਿਆ ਉੱਥੇ। ਅੱਛਾ ਹੋਰ ਦੂਸਰੀ ਪੱਠ ਲਿਆਈ।
ਨੌ ਹਜ਼ਾਰ ਆ ਗਏ ਨਾ।
ਹਾਂ ਉਹ ਪੱਠ ਲੈ ਕੇ ਸੌਦਾ ਹੋ ਗਿਆ ਵਾ। ਹੋਰ ਹੋਰ ਪੱਠ ਕੱਢ ਦੂਸਰੀ।
ਹੋਰ ਕੱਢੋ ਕਰੇ ਹਿੰਮਤ ਨਾਲ ਯਾਰ। ਕਿਸੇ ਗੁੰਡੀ ਹੁਣ ਪੱਠ ਦੇਖੀ ਮੈਂ ਛੋਟੀ ਯਾਰ, ਉਹ ਕਹਿੰਦੇ ਰਮਜ਼ਾਨ ਦੀ ਤਾਂ ਨਹੀਂ ਹੈਗੀ ਪੱਠ। ਆ ਲੈ ਕੇ ਜਾ ਸਿੰਦੇ ਯਾਰ, ਪੱਠ ਲੈ ਕੇ ਜਾ। ਓ ਲੈ ਯਾਰ, ਅੱਸੀ ਨੂੰ ਕੰਨ ਫੜ ਕੇ ਲੈ ਜਾ, ਤੇਰੀ ਸਿਖਲਾਈ ਅਧੂਰੀ ਆ, ਮੈਂ ਫੇਲ ਕਰ ਦੇਣਾ ਤੈਨੂੰ। ਚੱਲ ਲੈ ਲੈ ਲੈ। ਇਹਦੇ ਕਿੰਨੇ ਪੈਸੇ? ਇਹਦੇ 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 ਕਿੰਨੇ ਪੈਸੇ? ਚਾਰ ਹਜ਼ਾਰ ਰੁਪਏ ਦੇ ਦਈਏ? ਬੋਲੋ। ਚਾਰ ਦੀ ਆ ਜਾਇਜ਼ ਮੁੱਲ ਐਵੇਂ ਤੂੰ ਤਾਂ ਅੱਠ ਮੰਗੀ, ਉਹੀ ਡਬਲ ਡਬਲ ਰੇਟ ਮੰਗੀ ਨਾ, ਫਾਇਦਾ ਕੋਈ? ਮੰਗਣ ਨੂੰ ਮੈਂ ਮੰਗੀ ਜਾਓ ਜਿੰਨਾ ਮਰਜੀ।
ਉਹਨੂੰ ਪੈਸੇ ਕੱਢ ਕੇ ਫੜਾ ਗਿਆ।
ਹਾਂ,
ਬਾਲੀਆਂ ਜਬੜੀਆਂ ਨੇ ਮਾਰਿਆ ਕਰ, ਚੱਕ ਚੱਕ ਕੇ ਉਹਨੂੰ ਪੈਸੇ ਫੜਾ ਲੈ, ਫੜਾ ਉਰੇ। ਕਿੰਨੇ ਉਹ ਦੱਸ ਵੇ, ਕਿੰਨੇ ਦੀ?
ਦੋ।
ਕਿੰਨੇ ਦੀ ਪਾਵਾਂ?
ਤਿੰਨ।
ਅੱਠ ਹਜ਼ਾਰ ਗਿਆ।
ਚਾਰ ਹਜ਼ਾਰ ਰੁਪਏ ਦੇਈ ਜਾਂਦਾ ਮੈਂ।
ਚਾਰ ਦਿੰਦਾ ਭਾਈ।
ਫੜਾ ਦੇ, ਫੜਾ ਦੇ, ਬਸ ਫੜਾ ਦੇ, ਫੜਾ ਦੇ, ਫੜਾ ਦੇ ਬਸ।
ਉਹ ਬੋਲ ਪਏ ਮੂੰਹ ਹੁਣ, ਮੂੰਹ ਕੀ ਬੋਲੀਏ।
ਪੰਜ ਹਜ਼ਾਰ ਕਿਹਾ ਜੀ।
ਪਤਾ ਨਹੀਂ ਕਿੰਨੇ, ਪੰਤਾਲੀ ਸੌ। ਉਹ ਬਾਈ ਇੱਧਰ ਸੌਦਾ ਕਰੇਂਗੇ ਉਹ ਜਾਈਏ ਅਸੀਂ। ਜਵਾਬ ਦੇ ਨਾਲ ਦੇ।
ਹੈਲੋ, ਹਾਂਜੀ।
ਲੈ ਫੜ।
ਮੈਂ ਖਾਨ ਦਾ ਫਰੈਂਡ ਬੋਲਦਾ।
ਚਾਚਾ ਦੇਖ ਲੈ ਤੂੰ, ਤੂੰ ਕਹਿੰਦਾ ਬਾਹਲੀ ਗੱਲ ਨਾ ਕਰੀ, ਹੁਣ ਇਹਨਾਂ ਗੱਲ ਫਿਰ ਕਰਨੀ ਪੈਂਦੀ ਆ। ਜੇ ਭਗਾਈ ਨਾ ਕਰੇ, ਭਗਾਈ ਤੋਂ ਬਗੈਰ ਭਗਾਈ ਤੋਂ ਬਗੈਰ ਸੌਦਾ ਮਿਲਦਾ ਵਾ?
ਉਹ ਇਹਦੇ ਬਿਜੀ ਆ ਥੋੜਾ ਜਿਹਾ।
ਮੰਡੀ ਆਏ ਤਾਂ
ਫੜਾ ਪੈਸੇ ਕੱਢ ਕੇ। ਕਿੰਨੇ ਕੱਢਦੇ?
ਆ ਦੇ ਲੈ, ਤੇਰੇ ਕਹਿਣ ਤੇ ਆ।
ਓਕੇ ਕਰ ਲਿਓ ਫਿਰ।
ਪੰਤਾਲੀ ਸੌ ਆਏ।
ਹਾਂ।
ਕੀ ਕਰੀ ਜਾਨਾ ਮੈਂ ਤੇ ਪੰਜ ਤੋਂ ਪੰਤਾਲੀ ਜਾਈ ਜਾਂਦਾ, ਸ਼ਰਮੀ ਕਾ ਚੋਰਾਂ ਦੀਆਂ ਗੱਲਾਂ ਕਰਦਾ ਮੈਂ।
ਆ ਫੜ, ਆ ਫੜ।
ਪੰਜ ਸੱਤ ਹਜ਼ਾਰ ਰੁਪਇਆ।
ਉਹ ਨਹੀਂ ਬਾਈ ਸਾਹਿਬ, ਪੰਜ ਹਜ਼ਾਰ ਰੁਪਏ ਯਾਰ, ਮੈਂ ਚਾਰ ਲਾਇਆ ਪਹਿਲਾਂ, ਉਹੀ ਪੈਸੇ ਇਹਨੂੰ ਗਿਣ ਕੇ ਮੈਂ ਫੜਾ ਦੇ, ਪੁੱਛ ਲਿਆ ਉਹਨੂੰ।
ਤੂੰ ਕੱਢ ਹਜ਼ਾਰ।
ਬਾਈ ਪੰਜ ਹਜ਼ਾਰ ਦੀ ਦਿੰਨਾ ਨਹੀਂ, ਫੜਾ ਦੇ ਉਰੇ, ਰਹਿਣ ਦੇ, ਸਾਡਾ ਵੇਚ ਲੈ ਕੋਈ ਨਾ ਜਿੱਥੇ ਮਰਜੀ, ਉਰੇ ਫੜਾ ਦੇ।
ਉਹ ਠੀਕ ਆ ਲੈ।
ਉਹ ਬਸ ਰਹਿਣ ਦੇ, ਛੱਡ ਚਾਚਾ, ਰਹਿਣ ਦੇ। ਨਹੀਂ ਨਹੀਂ ਬਸ, ਉਹ ਨਹੀਂ ਚਾਚਾ, ਪੰਜ ਹਜ਼ਾਰ ਤੋਂ ਬਾਅਦ ਅਸੀਂ ਵੀ ਗਾਂਹ ਵੇਚਣੀ ਆ, ਤੈਨੂੰ ਪਤਾ ਵਾ ਕਿੰਨੇ ਦੀ? ਛੇ ਕਿਲੋ ਦੀ ਪੱਠ ਆ।
ਯਾਰ ਬਸ ਬੜੀ ਗੱਲ ਨਾ ਕਰ।
ਫੜ।
ਫੜ ਲਾ ਹੁਣ ਯਾਰ, ਐਂ ਨਾ ਕਰ। ਬਸ ਤੂੰ ਯਾਰ ਕੀ ਪੁੱਛਣਾ, ਪੱਟ ਪੱਟ ਲੈ ਜਾ।
ਉਹ ਪੱਠ ਫੜ ਇੱਧਰ ਆੜੀ, ਹੈਲੋ, ਉਹਦੇ ਪੱਠ ਉਹਦੇ ਪਰਲੇ ਪਾਸੇ।
ਉਹ ਦੇਤੀ ਮਗਰਾ, ਦੇਤੀ ਪੱਟ, ਦੇਤੀ ਪੱਟ, ਠੀਕ ਆ ਪੈਸੇ ਯਾਰ।
ਚੱਲ ਲੈ ਫੜਾ ਯਾਰ, ਫੜਾ ਫੜਾ, ਤੇਰੀ ਵੀ ਨਹੀਂ ਇਹਨਾਂ ਨੇ ਮੰਨੀ, ਆ ਕਰ ਲਾ ਤੂੰ।
ਨਹੀਂ ਮੰਨਦਾ ਹੁਣ ਗਾਹਕ, ਦੱਸ ਆਪਾਂ ਕੀ ਕਰੀਏ ਆਪਾਂ।